ਡਾਕਟਰ ਸਾਹਿਬ, ਕੀ ਇਹ ਵਾਕਈ ਸੱਚਾਈ ਹੈ ਕਿ ਦਿਮਾਗ ਖਾਣ ਵਾਲਾ ਕੀੜਾ ਹੁੰਦਾ?
ਤੇ ਬ੍ਰੇਨ ਤੇ ਜਾਂਦਿਆਂ ਸਾਰ ਇਹ ਸਮੇਂ ਨਹੀਂ ਦਿੰਦਾ, ਇਹ ਬੁਖਾਰ ਚੜਾਉਂਦਾ, ਤੇਜ਼ ਫੀਵਰ, ਕੰਬਣੀ ਛਿੜ ਜਾਂਦੀ ਹੈ ਔਰ ਬੰਦਾ 10-12 ਘੰਟੇ 'ਚ, ਬੱਚਾ ਜਾਂ ਜੋ ਵੀ ਹੈ, ਉਹ ਫਿਰ ਬਚ ਨਹੀਂ ਪਾਉਂਦਾ। ਇਹ ਦੇਖੋ ਤੁਸੀਂ, ਇਨਫੈਕਸ਼ਨ ਇੰਨਾ ਤਕੜਾ ਕਰਦਾ ਹੈ ਕਿ ਪੰਜ ਮੌਤਾਂ ਆਲਰੇਡੀ ਹੋ ਚੁੱਕੀਆਂ ਨੇ। ਖਤਰਾ ਉੱਥੇ ਹੈ ਜਿੱਥੇ ਪਾਣੀ ਖੜਾ ਹੈ ਔਰ ਇਹ ਜਿਹੜਾ ਅਮੀਬਾ ਹੈ, ਇਹਦੇ ਟ੍ਰੋਫੋਜ਼ੋਇਟ ਸਿਸਟ ਫਾਰਮ 'ਚ, ਇਹਦੇ ਅੱਗਲੇ ਮਤਲਬ ਰੀਪਰੋਡਕਸ਼ਨ ਵਾਲੇ ਸਿਸਟਮ ਨੇ, ਇਹ ਮੌਸਮ ਇਹਨਾਂ ਦਾ ਹੈ। ਜੇ ਤੁਸੀਂ ਸਤਹ ਨੂੰ ਜਾ ਕੇ ਛੇੜੋਗੇ ਤਾਂ ਉਹ ਫਿਰ ਵੜ ਜਾਏਗਾ ਅੰਦਰ ਨੱਕ।
ਜਿਵੇਂ ਕਿ ਜਿਸਨੇ
ਜਦੋਂ ਮौज ਮਸਤੀ ਕਰਨਗੇ, ਨੀਚੇ ਤਲ ਹਿੱਲ ਜੂਗਾ। ਜੇ ਉੱਤੋਂ ਛਲਾਂਗ ਮਾਰੋਗੇ, ਉਹ ਪਾਣੀ ਦੇ ਬਹਾਵ ਨਾਲ ਹੀ ਉੱਪਰ ਆ ਜਾਏਗਾ। ਇਹ ਨੰਗੀਆਂ ਅੱਖਾਂ ਤੋਂ ਛੱਡ ਦਿਓ, ਜਿਹੜੇ ਰੂਟੀਨ ਲੈਬ 'ਚ ਮਾਈਕਰੋਸਕੋਪ ਨੇ, ਉਹਦੇ ਨਾਲ ਵੀ ਨਹੀਂ ਦਿਖਦਾ। ਜੇ ਤੁਹਾਡਾ ਬੱਚਾ ਕਿਤੇ ਨਹਾ ਕੇ ਆਇਆ ਔਰ ਉਹਨੂੰ ਆਂਦਿਆਂ ਬੁਖਾਰ ਚੜ ਗਿਆ, ਤੇ ਇਹਨੂੰ ਲਾਈਟਲੀ ਨਾ ਲਓ।
ਜਿਵੇਂ ਤੁਸੀਂ ਦੱਸਿਆ ਕਿ ਮਹਿਜ਼ 14 ਤੋਂ 15 ਘੰਟੇ ਦੇ ਵਿੱਚ ਇਹ ਜਿਹੜਾ ਕਿ ਜਾਨ ਤੱਕ ਲੈ ਸਕਦਾ, ਫਿਰ ਤਾਂ ਸਿੰਪਟਮਸ ਵੀ ਨਹੀਂ ਕੁਛ ਇਹਦੇ ਸ਼ੋ?
ਸਰ, ਮੈਂ ਉਹੀ ਸਿੰਪਟਮ ਤੁਹਾਨੂੰ ਦੱਸੇ ਨੇ: ਤੇਜ਼ ਬੁਖਾਰ, ਕਪਕਪੀ, ਠੰਡ ਲੱਗਣਾ, ਉਲਟੀ ਆਉਣ ਨੂੰ ਦਿਲ ਕਰਨਾ ਜਾਂ ਉਲਟੀ ਆ ਜਾਣਾ। ਤਾਂ ਫਿਰ ਸਮੇਂ ਘਰ ਬਰਬਾਦ ਨਾ ਕਰੋ, ਕਿਸੇ ਘਰ ਦੇ ਨੇੜੇ ਜਿਹੜਾ ਸਭ ਤੋਂ ਵੱਡਾ ਹਸਪਤਾਲ ਹੈ, ਉੱਥੇ ਚਲੋ।
ਉੱਥੇ ਜਾ ਕੇ ਜਿਵੇਂ ਕਾਮਨ ਹੁੰਦਾ ਸਵਿਮਿੰਗ ਪੂਲ, ਉੱਥੇ ਜਿਹੜਾ ਲੋਕ ਜਾਂਦੇ ਹੈਗੇ ਨੇ, ਫਿਰ ਕਈ ਇਨਫੈਕਸ਼ਨਾਂ ਦਾ ਵੀ ਹੋ
ਸਰ, ਕਲੋਰੀਨੇਸ਼ਨ ਕੀਤੀ ਜਾਂਦੀ ਹੈ। ਸਵਿਮਿੰਗ ਪੂਲ 'ਚ ਹਮੇਸ਼ਾ ਕਲੋਰੀਨ ਗੈਸ ਨਾਲ ਉਹਨੂੰ ਟਰੀਟ ਕੀਤਾ ਜਾਂਦਾ ਪਾਣੀ। ਤੇ ਜੇ ਤਾਂ ਟਰੀਟਮੈਂਟ ਕਰਤਾ ਪਾਣੀ ਦਾ, ਫਿਰ ਤਾਂ ਇਹ ਮਰ ਜਾਣਗੇ। ਜੇ ਹੁਣ ਪਿੰਡਾਂ 'ਚ, ਖੇਤਾਂ 'ਚ ਕੌਣ ਉੱਥੇ ਪੌਂਡਾਂ 'ਚ ਟਰੀਟ ਕਰੇਗਾ? ਤਲਾਬਾਂ 'ਚ ਕੌਣ ਟਰੀਟ ਕਰੇਗਾ?
ਪਹਿਲਾਂ ਬੜਾ ਪ੍ਰਚਲਿਤ ਹੋਇਆ ਸੀ ਕਿ ਪੱਤਾ ਗੋਭੀ ਦੇ ਵਿੱਚ ਵੀ ਕੀੜਾ ਹੁੰਦਾ, ਉਹ ਵੀ ਦਿਮਾਗ ਦੇ ਉੱਪਰ ਅਟੈਕ ਕਰਦਾ।
ਜਾਂ ਫਿਰ ਇਹ ਜਿਹੜੀ ਪੱਤਾ ਗੋਭੀ ਹੈ, ਔਰ ਇਹ ਘੱਟ ਪੱਕੇ ਹੋਣ ਜਾਂ ਨਾ ਪੱਕੇ ਹੋਣ, ਤਾਂ ਹੀ ਮਨਾ ਕਰਦੇ ਹਾਂ ਵੀ ਸੂਅਰ ਦਾ ਮੀਟ ਨਹੀਂ। ਇਹ ਜਾਨਲੇਵਾ ਇਸ ਲਈ ਨਹੀਂ ਹੈ, ਜਾਂਦਾ ਇਹ ਵੀ ਦਿਮਾਗ 'ਚ ਹੀ ਹੈ, ਰਹਿੰਦਾ ਇਹ ਵੀ ਦਿਮਾਗ 'ਚ ਹੈ, ਲੇਕਿਨ ਇਹ ਤੁਹਾਨੂੰ ਮਿਰਗੀ ਵਰਗੇ ਦੌਰੇ ਪਾਏਗਾ।
ਸਤਿ ਸ਼੍ਰੀ ਅਕਾਲ ਜੀ, ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ। ਇੱਕ ਵੱਡੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇਕਰ ਤੁਸੀਂ ਸਵਿਮਿੰਗ ਪੂਲ ਜਾਂ ਵਾਟਰ ਪਾਰਕ ਦੇ ਵਿੱਚ ਜਾ ਕੇ ਨਹਾਉਣ ਦੇ ਸ਼ੌਕੀਨ ਹੋ ਤਾਂ ਸਾਵਧਾਨ ਹੋ ਜਾਓ, ਕਿਉਂਕਿ ਉੱਥੇ ਨਹਾਉਣਾ ਕਿਸੇ ਖਤਰੇ ਤੋਂ ਖਾਲੀ ਨਹੀਂ ਹੈ। ਉੱਥੇ ਦਿਮਾਗ ਖਾਣ ਵਾਲਾ ਜਿਹੜਾ ਕੀੜਾ ਹੈਗਾ, ਉਹ ਇਨਸਾਨਾਂ ਦੀ ਮੌਤ ਦੀ ਵਜ੍ਹਾ ਬਾਰੇ। ਇਸ ਸੰਬੰਧੀ ਵਧੇਰੇ ਗੱਲਬਾਤ ਕਰਾਂਗੇ। ਮੇਰੇ ਨਾਲ ਐਕਸ ਅਸਿਸਟੈਂਟ ਪ੍ਰੋਫੈਸਰ HK Kharbanda ਮੌਜੂਦ ਨੇ। ਡਾਕਟਰ ਸਾਹਿਬ, ਕੀ ਇਹ ਵਾਕਈ ਸੱਚਾਈ ਹੈ ਕਿ ਦਿਮਾਗ ਖਾਣ ਵਾਲਾ ਕੀੜਾ ਹੁੰਦਾ ਹੈ?
ਜੀ, ਇਹ ਅਮੀਬਾ ਹੈ ਜੀ। ਦਿਮਾਗ ਖਾਣ ਵਾਲਾ ਇਸ ਲਈ ਹੈ ਕਿ ਇਹ ਨੱਕ ਦੇ ਰਾਹੀਂ ਐਂਟਰ ਕਰਦਾ ਹੈ ਔਰ ਫਿਰ ਨੱਕ ਤੋਂ ਸਭ ਤੋਂ ਨੇੜੇ ਬ੍ਰੇਨ ਹੈ, ਇਸ ਲਈ ਇਹ ਬ੍ਰੇਨ ਤੇ ਜਾਂਦਾ ਹੈ। ਔਰ ਜੋ ਬ੍ਰੇਨ ਤੇ ਜਾਂਦਾ, ਬ੍ਰੇਨ ਸਾਡੇ ਸਰੀਰ ਦਾ ਸਭ ਤੋਂ ਛੋਟਾ ਔਰ ਸੈਂਸਿਟਿਵ ਆਰਗਨ ਹੈ, ਤੇ ਬ੍ਰੇਨ ਤੇ ਜਾਂਦਿਆਂ ਸਾਰ ਇਹ ਸਮੇਂ ਨਹੀਂ ਦਿੰਦਾ, ਇਹ ਬੁਖਾਰ ਚੜਾਉਂਦਾ, ਤੇਜ਼ ਫੀਵਰ, ਕੰਬਣੀ ਛਿੜ ਜਾਂਦੀ ਹੈ ਔਰ ਬੰਦਾ 10-12 ਘੰਟੇ 'ਚ, ਬੱਚਾ ਜਾਂ ਜੋ ਵੀ ਹੈ, ਉਹ ਫਿਰ ਬਚ ਨਹੀਂ ਪਾਉਂਦਾ। ਇਸੇ ਕਰਕੇ ਪੰਜ ਮੌਤਾਂ ਆਪਣਾ ਇਹ ਸਾਡੇ ਹੋਈਆਂ ਨੇ ਕੇਰਲਾ 'ਚ।
ਹੂੰ ਜੀ।
ਤੇ ਇਹ ਸਿੰਗਲ ਸੈਲਡ ਐਨੀਮਲ ਹੈ, ਬਹੁਤ ਬਰੀਕ, ਬਹੁਤ ਮਾਈਕਰੋਸਕੋਪਿਕ ਇਹ ਹੈ ਜੀ, ਸਿੰਗਲ ਸੈਲਡ ਐਨੀਮਲ ਹੈ ਇਹ।
ਹੂੰ ਹੂੰ
ਇਹਨੂੰ ਅਮੀਬਾ ਕਹਿੰਦੇ ਆ ਅਸੀਂ। ਅਮੀਬਾ ਦਾ ਇੱਕੋ ਹੀ ਸੈੱਲ ਹੁੰਦਾ। ਸਾਡੇ ਕਰੋੜਾਂ ਖਰਬਾਂ ਸੈੱਲਾਂ ਨਾਲ ਸਰੀਰ ਬਣਦਾ ਹੈ।
ਜੀ।
ਲੇਕਿਨ ਇਹ ਦੇਖੋ ਤੁਸੀਂ, ਇਨਫੈਕਸ਼ਨ ਇੰਨਾ ਤਕੜਾ ਕਰਦਾ ਹੈ ਕਿ ਪੰਜ ਮੌਤਾਂ ਆਲਰੇਡੀ ਹੋ ਚੁੱਕੀਆਂ ਨੇ। ਔਰ ਇਹ ਕਿੱਥੇ ਰਹਿੰਦਾ?
ਹੂੰ
ਖਾਰੇ ਪਾਣੀ, ਸਮੁੰਦਰ 'ਚ ਨਹੀਂ ਰਹਿ ਸਕਦਾ ਇਹ।
ਹੂੰ
ਜਿੱਥੇ ਖੜਾ ਹੋਏਗਾ ਪਾਣੀ, ਜਾਂ ਲੇਕ ਹੋਏ, ਜਾਂ ਜਿਹੜਾ ਸਵਿਮਿੰਗ ਪੂਲ ਜਿਹਦਾ ਪਾਣੀ ਨਹੀਂ ਬਦਲਿਆ, ਜਾਂ ਕੋਈ ਨਦੀ ਹੋਵੇ, ਉਹਦੇ ਨੀਚੇ ਤਲੇ ਤੇ ਬੈਠਾ ਹੁੰਦਾ ਹੈ।
ਹੂੰ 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 ਇਹ ਆਪਾਂ ਦੇਖਿਆ ਹੈ, ਜਿਵੇਂ ਹੁਣ ਗਰਮੀਆਂ ਦਾ ਮੌਸਮ ਹੈਗਾ ਤਾਂ ਜਿਹੜੇ ਲੋਕ ਹੈਗੇ ਨੇ ਆਪਣੇ ਬੱਚਿਆਂ ਦੇ ਨਾਲ ਸਵਿਮਿੰਗ ਪੂਲ ਦੇ ਵਿੱਚ ਜਾਂਦੇ ਹੈਗੇ ਨੇ ਮੌਜ ਮਸਤੀ ਕਰਨ ਦੇ ਵਿੱਚ, ਜਾਂ ਫਿਰ ਝਰਨਿਆਂ ਤੇ ਜਾਂਦੇ ਹੈਗੇ ਨੇ, ਉੱਥੇ ਸਭ ਤੋਂ ਵੱਧ ਖਤਰਾ।
ਜੀ। ਦੇਖੋ ਖਤਰਾ ਕਿੱਥੇ ਹੈ, ਮੈਂ ਤੁਹਾਨੂੰ ਪੂਰੀ ਬਰੀਕੀ ਨਾਲ ਸਮਝਾਨਾ। ਖਤਰਾ ਉੱਥੇ ਹੈ ਜਿੱਥੇ ਪਾਣੀ ਖੜਾ ਹੈ ਔਰ ਇਹ ਜਿਹੜਾ ਅਮੀਬਾ ਹੈ, ਇਹਦੇ ਟ੍ਰੋਫੋਜ਼ੋਇਟ ਸਿਸਟ ਫਾਰਮ 'ਚ, ਇਹਦੇ ਅੱਗੇਲੇ ਮਤਲਬ ਰੀਪਰੋਡਕਸ਼ਨ ਵਾਲੇ ਸਿਸਟਮ ਨੇ। ਇਹ ਮੌਸਮ ਇਹਨਾਂ ਦਾ ਹੈ, ਜਦੋਂ ਹਵਾ 'ਚ ਨਮੀ ਹੋਏਗੀ ਔਰ ਗਰਮੀ ਹੋਏਗੀ, ਦੁਨੀਆ ਦਾ ਹਰ ਆਰਗੇਨਿਜ਼ਮ ਲੱਖਾਂ ਕਰੋੜਾਂ ਦੀ ਸਪੀਡ ਨਾਲ ਮਲਟੀਪਲਾਈ ਕਰੇਗਾ।
ਹੂੰ ਹੂੰ
ਤਾਂ ਹੀ ਇਸ ਮੌਸਮ 'ਚ ਡੇਂਗੂ ਲੈ ਲਓ, ਟਾਈਫਾਇਡ ਲੈ ਲਓ, ਮਲੇਰੀਆ ਲੈ ਲਓ, ਸਾਰੇ ਇਸ ਮੌਸਮ 'ਚ ਆਉਂਦੇ ਨੇ।
ਹੂੰ ਹੂੰ ਹੂੰ
ਉਹ ਇਸੇ ਲਈ ਆਉਂਦੇ ਨੇ ਕਿਉਂਕਿ ਇਹ ਫੇਵਰੇਬਲ ਮੌਸਮ ਹੈ ਇਹਨਾਂ ਸਾਡੇ ਮਾਈਕਰੋ ਆਰਗੇਨਿਜ਼ਮਸ ਲਈ।
ਹੂੰ
ਉਹਨਾਂ ਨੂੰ ਨਮੀ ਚਾਹੀਦੀ ਹੈ ਤੇ ਉਹਨਾਂ ਨੂੰ ਗਰਮੀ ਚਾਹੀਦੀ ਹੈ, ਦੋਨੋਂ ਮੌਜੂਦ ਨੇ ਇਸ ਵਕਤ ਹਵਾ 'ਚ।
ਹੂੰ ਜੀ।
ਇਸ ਕਰਕੇ ਉਹ ਜ਼ਿਆਦਾ ਮਲਟੀਪਲਾਈ ਕਰਨੇ ਨੇ। ਜਿੱਥੇ ਤੱਕ ਇਹਦੀ ਗੱਲ ਹੈ, ਇਹ ਸੈਡੀਮੈਂਟ ਤੇ ਬੈਠਦਾ ਹੈ। ਸੈਡੀਮੈਂਟ ਮਤਲਬ ਨੀਚੇ ਬਹਿ ਜਾਂਦਾ ਹੈ।
ਅੱਛਾ ਜੀ।
ਤੇ ਅਸਲੀ ਖਤਰਾ ਕਿਹਨੂੰ ਹੈ? ਅਸਲੀ ਖਤਰਾ ਉਹਨੂੰ ਹੈ ਜਿਹੜਾ ਜੰਪ ਮਾਰਦਾ ਤੇ ਨੀਚੇ ਜਾ ਕੇ ਹੱਥ ਫੇਰ ਲੈਂਦਾ ਬੱਚਾ ਕਿਤੇ।
ਅੱਛਾ।
ਇਹ ਉੱਥੇ ਖਤਰਾ ਹੈ ਸਾਰਾ।
ਹੂੰ
ਜਿਹੜਾ ਜੇ ਤੁਸੀਂ ਨਿਚਲੀ ਜ਼ਮੀਨ ਨੂੰ, ਸਤਹ ਨੂੰ, ਜਿਹੜੇ ਪੌਂਡ 'ਚ ਜਾ ਰਹੇ ਹੋ ਜਾਂ ਜਿਹੜੀ ਨਦੀ 'ਚ ਜਾ ਰਹੇ ਹੋ, ਉਹਦੀ ਸਤਹ ਤੇ ਨਹੀਂ ਜਾਂਦੇ ਤਾਂ ਕੁਝ ਨਹੀਂ ਹੋਏਗਾ।
ਹੂੰ
ਜੇ ਤੁਸੀਂ ਸਤਹ ਨੂੰ ਜਾ ਕੇ ਛੇੜੋਗੇ ਤਾਂ ਉਹ ਫਿਰ ਵੜ ਜਾਏਗਾ ਅੰਦਰ ਨੱਕ ਦੇ।
ਹੂੰ ਅੱਛਾ, ਜਿਵੇਂ ਕਿ ਜਿਸਨੇ ਤਰ ਤੇ ਜਾ ਕੇ ਟੱਚ ਕਰ ਲਿਆ ਸਤ੍ਹਾ ਨੂੰ ਤੇ ਉਹਨੇ ਕਿਸੇ ਵੀ ਟੱਚ ਕੀਤਾ ਆਪਣੇ ਮਾਊਥ ਨੂੰ ਤਾਂ ਉਹ ਫਿਰ ਐਂਟਰ ਕਰੇਗਾ।
ਜੀ ਨਹੀਂ, ਟੱਚ ਕਰੋ ਜਾਂ ਨਾ ਕਰੋ, ਪਾਣੀ 'ਚ ਉੱਪਰ ਆ ਜਾਏਗਾ ਨਾ ਜੀ।
ਹੂੰ
ਨੀਚੇ ਬੈਠਾ ਹੈ ਤਾਂ ਉੱਪਰ ਆ ਜਾਏਗਾ ਪਾਣੀ 'ਚ। ਪਾਣੀ 'ਚ ਤਾਂ ਜੋ ਮਰਜ਼ੀ ਟਰੈਵਲ ਕਰ ਸਕਦਾ।
ਹੂੰ ਇਹ ਹੁੰਦਾ ਕਿ ਜ਼ਿਆਦਾਤਰ ਦੇਖਿਆ ਕਿ ਬੱਚੇ ਉਛਲ ਕੂਦ ਕਰਦੇ ਨੇ, ਮੌਜ ਮਸਤੀ ਕਰਦੇ ਨੇ, ਉਦੋਂ ਵੀ ਉਹ ਐਕਟਿਵ ਹੋ ਜਾਂਦਾ।
ਬਿਲਕੁਲ ਬਿਲਕੁਲ ਜੀ। ਜਦੋਂ ਮੌਜ ਮਸਤੀ ਕਰਨਗੇ, ਨੀਚੇ ਤਲ ਹਿਲ ਜੂਗਾ। ਜੇ ਉੱਤੋਂ ਛਲਾਂਗ ਮਾਰੋਗੇ, ਉਹ ਪਾਣੀ ਦੇ ਬਹਾਵ ਨਾਲ ਹੀ ਉੱਪਰ ਆ ਜਾਏਗਾ।
ਹੂੰ ਹੂੰ
ਜੇ ਉੱਪਰ ਆ ਜਾਏਗਾ ਔਰ ਨੱਕ ਚੋਂ ਵੜ ਗਿਆ ਤਾਂ ਗਏ, ਫਿਰ ਨਹੀਂ ਬਚਦੇ।
ਹੂੰ ਹੂੰ ਜਿਵੇਂ ਕਿ ਕੋਈ ਵੀ ਬੰਦਾ, ਕੋਈ ਉਹਦਾ ਬੋਡੀ ਪਾਰਟ ਹੈਗਾ, ਜਿਵੇਂ ਕਿ ਗਰਦਨ ਤੱਕ ਉਹ ਪਾਣੀ ਵਿੱਚ ਉਹਨੂੰ ਖਤਰਾ ਨਹੀਂ, ਜਿਵੇਂ ਉਹਦਾ ਮੂੰਹ ਪਾਣੀ ਦੇ ਵਿੱਚ ਗਿਆ ਤਾਂ ਉਹਦੀ ਜਾਨ ਖਤਰੇ ਦੇ ਵਿੱਚ ਹੈ।
ਹਾਂ ਬਿਲਕੁਲ, ਇਹ ਨੱਕ ਤੋਂ ਹੀ ਐਂਟਰੀ ਲੈਂਦਾ, ਕਿਉਂਕਿ ਸਿੰਗਲ, ਮੈਂ ਤੁਹਾਨੂੰ ਸਮਝਾਉਣ ਦੀ ਉਹੀ ਕੋਸ਼ਿਸ਼ ਕਰ ਰਿਹਾ ਕਿ ਸਾਡਾ ਜਿਹੜਾ ਸਰੀਰ ਹੈ ਇਹ ਖਰਬਾਂ ਸੈੱਲਾਂ ਨਾਲ ਬਣਿਆ ਹੈ, ਉਹਦੇ ਚੋਂ ਇੱਕ ਸੈੱਲ ਹੈ।
ਹੂੰ ਹੂੰ
ਦੇਖੋ ਇੰਨਾ ਮਾਈਕਰੋ ਆਰਗੇਨਿਜ਼ਮ ਹੈ, ਇਲੈਕਟ੍ਰੋਨ ਮਾਈਕਰੋਸਕੋਪ ਚਾਹੀਦਾ ਇਹਨੂੰ ਦੇਖਣ ਵਾਸਤੇ।
ਹੂੰ
ਇਹ ਨੰਗੀਆਂ ਅੱਖਾਂ ਤੋਂ ਛੱਡ ਦਿਓ, ਜਿਹੜੇ ਰੂਟੀਨ ਲੈਬ 'ਚ ਮਾਈਕਰੋਸਕੋਪ ਨੇ ਉਹਦੇ ਨਾਲ ਵੀ ਨਹੀਂ ਦਿਖਦਾ।
ਹੂੰ
ਇਹ ਇਲੈਕਟ੍ਰੋਨਿਕ ਮਾਈਕਰੋਸਕੋਪ ਬਹੁਤ ਮਲਟੀਪਲਾਈ, ਸਾਨੂੰ ਹਜ਼ਾਰਾਂ ਗੁਣਾ ਜ਼ੂਮ ਕਰਕੇ ਫਿਰ ਦਿਖਦਾ ਹੈ, ਤੇ ਉਸ ਮਾਈਕਰੋਸਕੋਪ ਨਾਲ ਇਹ ਨਜ਼ਰ ਆਉਂਦਾ।
ਹੂੰ ਹੂੰ
ਤੇ ਇਸ ਕਰਕੇ ਇਹਦੇ ਤੋਂ ਤਾਂ ਦੇਖੋ ਇਹਦੀ ਜਾਣਕਾਰੀ ਹੀ ਇਹਦਾ ਬਚਾਅ ਹੈ।
ਹੂੰ
ਔਰ ਇੱਕ ਗੱਲ ਹੋਰ, ਜੇ ਤੁਹਾਡਾ ਬੱਚਾ ਕਿਤੇ ਨਹਾ ਕੇ ਆਇਆ ਔਰ ਉਹਨੂੰ ਆਂਦਿਆਂ ਬੁਖਾਰ ਚੜ ਗਿਆ ਤੇ ਇਹਨੂੰ ਲਾਈਟਲੀ ਨਾ ਲਓ। ਤੁਹਾਨੂੰ ਨਜ਼ਦੀਕੀ ਵੱਡੇ ਹਸਪਤਾਲ ਜਾਣਾ ਚਾਹੀਦਾ, ਸ਼ਾਇਦ ਤੁਸੀਂ ਬਚਾ ਪਾਓ ਆਪਣੇ ਬੱਚੇ ਨੂੰ। ਇਹ ਬਹੁਤ ਵੱਡੀ ਗੱਲ ਹੈ ਜੇ ਤੇਜ਼ ਬੁਖਾਰ ਹੋਵੇ। ਕਈ ਲੋਕ ਨਾ ਇਹ ਸੋਚਦੇ ਨੇ ਕਿ ਬੁਖਾਰ ਹੈ ਜੀ, ਵਾਇਰਲ ਹੈ, ਕੋਈ ਗੱਲ ਨਹੀਂ, ਉਤਰ ਜਾਏਗਾ। ਉਹ ਗੱਲ ਠੀਕ ਹੈ ਜੇ ਬੁਖਾਰ 101 ਤੱਕ ਰਹਿੰਦਾ ਹੈ, ਲੇਕਿਨ ਜੇ ਤੁਹਾਨੂੰ 103 4 ਬੁਖਾਰ ਹੈ, ਨਾਲ ਕਪਕਪੀ ਛੁੱਟ ਰਹੀ ਹੈ, ਨਾਲ ਗਰਦਨ ਆਕੜ ਗਈ ਹੈ, ਜੇ ਨਾਲ ਉਲਟੀਆਂ ਆ ਰਹੀਆਂ, ਜੇ ਇਹੋ ਜਿਹੇ ਸਿੰਪਟਮ ਨੇ ਤੇ ਘਰ ਨਹੀਂ ਬਹਿਣਾ ਤੁਸੀਂ, ਇਮੀਡੀਏਟਲੀ ਵੱਡੇ ਹਸਪਤਾਲ ਜਾਣਾ।
ਜਿਵੇਂ ਤੁਸੀਂ ਦੱਸਿਆ ਕਿ ਮਹਿਜ਼ 14 ਤੋਂ 15 ਘੰਟੇ ਦੇ ਵਿੱਚ ਇਹ ਜਿਹੜਾ ਕਿ ਜਾਨ ਤੱਕ ਲੈ ਸਕਦਾ, ਫਿਰ ਤਾਂ ਸਿੰਪਟਮਸ ਵੀ ਨਹੀਂ ਕੁਛ ਇਹਦੇ ਸ਼ੋ ਹੁੰਦੇ ਹੋਣੇ?
ਸਰ, ਮੈਂ ਉਹੀ ਸਿੰਪਟਮ ਤੁਹਾਨੂੰ ਦੱਸੇ ਨੇ: ਤੇਜ਼ ਬੁਖਾਰ, ਕਪਕਪੀ, ਠੰਡ ਲੱਗਣਾ, ਉਲਟੀ ਆਉਣ ਨੂੰ ਦਿਲ ਕਰਨਾ ਜਾਂ ਉਲਟੀ ਆ ਜਾਣਾ। ਇਹ ਸਾਰੇ ਸਿੰਪਟਮਸ ਨੇ, ਇਹਨਾਂ ਤੋਂ ਬਚ ਕੇ ਰਹਿਣਾ ਹੈ ਔਰ ਇਹਦੇ 'ਚ ਸਮੇਂ ਨਹੀਂ ਮਿਲਦਾ। ਮੈਂ ਬਾਰ-ਬਾਰ ਤੁਹਾਨੂੰ ਸਮਝਾ ਰਿਹਾ ਕਿ ਇਹਦੇ 'ਚ ਸਮੇਂ ਨਹੀਂ ਮਿਲਦਾ। ਇਹੀ ਆਮ ਜਨਤਾ ਨੂੰ ਅਸੀਂ ਸਮਝਾਉਣਾ ਹੈ ਕਿ ਡਰਨ ਦੀ ਲੋੜ ਨਹੀਂ ਹੈ ਇਸ ਤੋਂ, ਇਹਦੇ ਉਪਾਅ ਕਰੋ। ਇਹਦੇ ਉਪਾਅ ਇਹ ਨੇ, ਜੇ ਤੁਹਾਡਾ ਬੱਚਾ ਕਿਤੇ ਪੌਂਡ 'ਚ ਨਹਾ ਕੇ ਆਇਆ, ਸਵਿਮਿੰਗ ਪੂਲ 'ਚ ਨਹਾ ਕੇ ਆਇਆ ਔਰ ਉਹਨੂੰ ਆਂਦਿਆਂ ਬੁਖਾਰ ਚੜ ਗਿਆ ਔਰ ਉਹ ਤੇਜ਼ ਬੁਖਾਰ ਹੈ, ਤਾਂ ਫਿਰ ਸਮੇਂ ਘਰ ਬਰਬਾਦ ਨਾ ਕਰੋ, ਕਿਸੇ ਘਰ ਦੇ ਨੇੜੇ ਜਿਹੜਾ ਸਭ ਤੋਂ ਵੱਡਾ ਹਸਪਤਾਲ ਹੈ, ਉੱਥੇ ਚਲੇ ਜਾਓ।
ਸੋ ਖਾਸ ਕਰਕੇ ਦੇਖਣ ਦੇ ਵਿੱਚ ਇਹ ਵੀ ਆਇਆ ਕਿ ਜਿਹੜੇ ਜ਼ਿਆਦਾਤਰ ਸਵਿਮਿੰਗ ਪੂਲ ਹੋ ਗਿਆ ਜਾਂ ਫਿਰ ਹੋਰ ਵਾਟਰ ਪਾਰਕ ਹੋ ਗਿਆ, ਉੱਥੇ ਪਾਣੀ ਨਹੀਂ ਬਦਲਿਆ ਜਾਂਦਾ। ਉੱਥੇ ਜਾ ਕੇ ਜਿਵੇਂ ਕਾਮਨ ਹੁੰਦਾ ਸਵਿਮਿੰਗ ਪੂਲ, ਉੱਥੇ ਜਿਹੜਾ ਲੋਕ ਜਾਂਦੇ ਹੈਗੇ ਨੇ, ਫਿਰ ਕਈ ਇਨਫੈਕਸ਼ਨਾਂ ਦਾ ਵੀ ਹੋਰ ਖਤਰਾ ਹੁੰਦਾ।
ਸਰ, ਕਲੋਰੀਨੇਸ਼ਨ ਕੀਤੀ ਜਾਂਦੀ ਹੈ ਸਵਿਮਿੰਗ ਪੂਲ 'ਚ ਹਮੇਸ਼ਾ, ਕਲੋਰੀਨ ਗੈਸ ਨਾਲ ਉਹਨੂੰ ਟਰੀਟ ਕੀਤਾ ਜਾਂਦਾ ਪਾਣੀ ਨੂੰ। ਜਿਹੜੇ ਤਾਂ ਅਰਬਨ ਪੂਲਸ ਨੇ ਜਾਂ ਜਿੱਥੇ ਤਾਂ ਸਵਿਮਿੰਗ ਪੂਲ ਅੰਡਰ ਅੱਛੀ ਸੁਪਰਵਿਜ਼ਨ ਨੇ, ਹੁਣ ਜਿੱਦਾਂ ਸਾਨੂੰ ਪਤਾ ਹੈ ਕਿ ਕਲੋਰੀਨੇਸ਼ਨ ਪ੍ਰੋਸੈਸ ਹੈ, ਤੁਸੀਂ ਦੇਖਿਆ ਹੋਣਾ ਪਾਣੀ 'ਚ ਕਈ ਵਾਰ ਨਾ ਚਿੱਟੇ ਰੰਗ ਦੀ ਗੈਸ ਆਉਂਦੀ ਸਵੇਰੇ ਸਵੇਰੇ 4 ਵਜੇ, ਜਦੋਂ ਵਾਟਰ ਵਰਕਸ ਦਾ ਪਾਣੀ ਆਉਂਦਾ ਹੈ ਤੇ ਚਿੱਟੇ ਰੰਗ ਦੀ ਗੈਸ ਦਿਖਦੀ ਹੈ ਉਹਦੇ 'ਚੋਂ। ਉਹ ਗੈਸ ਕਲੋਰੀਨ, ਆਇਓਡੀਨ ਤੇ ਬ੍ਰੋਮੀਨ, ਇਹ ਤਿੰਨੋਂ ਭੈਣ ਭਰਾ ਸੇਮ ਗਰੁੱਪ ਦੇ ਨੇ। ਇਹ ਕਲੋਰੀਨ ਦੀਆਂ ਗੋਲੀਆਂ ਆਉਂਦੀਆਂ ਤੇ ਆਇਓਡੀਨੇਸ਼ਨ ਔਰ ਬ੍ਰੋਮੀਨੇਸ਼ਨ ਕੀਤੀ ਜਾਂਦੀ ਪਾਣੀ ਦੀ, ਤਾਂ ਕਿ ਪਾਣੀ 'ਚ ਜਿੰਨੇ ਵੀ ਕੀੜੇ ਨੇ ਉਹ ਮਰ ਜਾਣ। ਤੇ ਜੇ ਤਾਂ ਟ੍ਰੀਟਮੈਂਟ ਕਰਤਾ ਪਾਣੀ ਦਾ, ਫਿਰ ਤਾਂ ਇਹ ਮਰ ਜਾਣਗੇ। ਜੇ ਹੁਣ ਪਿੰਡਾਂ 'ਚ, ਖੇਤਾਂ 'ਚ ਕੌਣ ਉੱਥੇ ਪੌਂਡਾਂ 'ਚ ਟਰੀਟ ਕਰੇਗਾ? ਤਲਾਬਾਂ 'ਚ ਕੌਣ ਟਰੀਟ ਕਰੇਗਾ? ਨਦੀ 'ਚ ਕੌਣ ਟਰੀਟ ਕਰੇਗਾ? ਇਹ ਮੁਸ਼ਕਿਲ ਹੈ। ਇਸ ਲਈ ਸਵਿਮਿੰਗ ਪੂਲ ਜਿੰਨਾ ਦੇ ਵੀ ਹੈ, ਕਲੋਰੀਨੇਸ਼ਨ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਉਹਨੂੰ ਬਦਲਣਾ ਬਹੁਤ ਜ਼ਰੂਰੀ ਹੈ ਪਾਣੀ ਨੂੰ, ਤਾਂ ਹੀ ਇਸ ਬਿਮਾਰੀ ਤੋਂ ਬਚ ਸਕਦੇ ਹਾਂ।
ਸੋ ਪਹਿਲਾਂ ਬੜਾ ਪ੍ਰਚਲਿਤ ਹੋਇਆ ਸੀ ਕਿ ਪੱਤਾ ਗੋਭੀ ਦੇ ਵਿੱਚ ਵੀ ਕੀੜਾ ਹੁੰਦਾ, ਉਹ ਵੀ ਦਿਮਾਗ ਦੇ ਉੱਪਰ ਅਟੈਕ ਕਰਦਾ।
ਬਿਲਕੁਲ ਕਰਦਾ ਜੀ, ਉਹਨੂੰ ਸਿਸਟੋਸਰਕੋਸਿਸ ਕਹਿੰਦੇ ਆ। ਉਹ ਅਲੱਗ ਹੈ, ਉਹ ਪੈਰਾਸਾਈਟ ਹੈ, ਉਹ ਬਹੁਤ ਵੱਡਾ ਹੈ। ਇਹ ਤੇ ਮਾਈਕਰੋ ਆਰਗੇਨਿਜ਼ਮ ਹੈ, ਉਹ ਵੱਡਾ ਹੈ। ਸਿਸਟੋਸਰਕੋਸਿਸ ਹੈ, ਉਹ ਦੋ ਚੀਜ਼ਾਂ ਤੋਂ ਹੁੰਦਾ ਹੈ, ਪੋਰਕ, ਸੂਅਰ ਦੇ ਮੀਟ ਤੋਂ ਜਾਂ ਫਿਰ ਇਹ ਜਿਹੜੀ ਪੱਤਾ ਗੋਭੀ ਹੈ, ਔਰ ਇਹ ਘੱਟ ਪੱਕੇ ਹੋਣ ਜਾਂ ਨਾ ਪੱਕੇ ਹੋਣ, ਤਾਂ ਹੀ ਮਨਾ ਕਰਦੇ ਆ ਵੀ ਸੂਅਰ ਦਾ ਮੀਟ ਨਹੀਂ ਖਾਣਾ। ਔਰ ਜੇ ਖਾਣਾ ਹੈ ਤਾਂ ਉਹਨੂੰ ਚੰਗੀ ਤਰ੍ਹਾਂ ਵੈਲ ਕੁੱਕ, ਚੰਗੀ ਤਰ੍ਹਾਂ ਉਬਾਲੋ, ਘੰਟਾ ਲਾਓ ਉਹਨੂੰ, ਚੰਗੀ ਤਰ੍ਹਾਂ ਉਬਲਿਆ ਹੋਵੇ, ਤਾਂ ਕਿ ਕਿਉਂਕਿ ਜਦੋਂ ਵੀ ਕੋਈ ਚੀਜ਼ ਬੋਇਲ ਹੋਏਗੀ ਤਾਂ ਉਹ ਕੀੜਾ ਮਰ ਜਾਏਗਾ। ਇਸ ਕਰਕੇ ਜਿਹੜੇ ਲੋਕ ਮੋਮੋਜ਼ ਖਾਂਦੇ ਨੇ, ਜਿਹੜੇ ਲੋਕ ਟਿੱਕੀਆਂ ਖਾਂਦੇ ਨੇ, ਜਿਹੜੇ ਇਹ ਸਭ ਕੁਝ ਖਾਂਦੇ ਨੇ, ਜੰਕ ਫੂਡ, ਸਟਰੀਟ ਫੂਡ ਖਾਂਦੇ ਨੇ, ਸਟਰੀਟ ਫੂਡ ਤੇ ਜਦੋਂ ਸਲਾਦ 'ਚ ਪੱਤਾ ਗੋਭੀ ਪੈਂਦੀ ਹੈ, ਉਹਦੇ 'ਚ ਕੋਈ ਤੁਹਾਨੂੰ ਪਤਾ ਨਹੀਂ ਵੀ ਤੁਸੀਂ ਇਹ ਤੋਂ ਦਿਮਾਗ ਵਾਲੇ ਕੀੜੇ ਤੋਂ ਬਚੋਗੇ ਜਾਂ ਨਹੀਂ ਬਚੋਗੇ। ਲੇਕਿਨ ਇਹ ਜਿਹੜਾ ਇਹ ਕੀੜਾ ਹੈ, ਇਹ ਜਾਨਲੇਵਾ ਨਹੀਂ ਹੈ।
ਅੱਛਾ।
ਇਹ ਜਾਨਲੇਵਾ ਇਸ ਲਈ ਨਹੀਂ ਹੈ ਕਿ ਜਾਂਦਾ ਇਹ ਵੀ ਦਿਮਾਗ 'ਚ ਹੀ ਹੈ, ਰਹਿੰਦਾ ਇਹ ਵੀ ਦਿਮਾਗ 'ਚ ਹੈ, ਲੇਕਿਨ ਇਹ ਤੁਹਾਨੂੰ ਮਿਰਗੀ ਵਰਗੇ ਦੌਰੇ ਪਾਏਗਾ, ਨਾ ਕਿ ਇਹ ਤੁਹਾਨੂੰ ਬੁਖਾਰ ਚੜਾ ਕੇ ਤੁਹਾਡੀ ਜਾਨ ਲੈ ਲੇਗਾ।
ਅੱਛਾ। ਹੂੰ
ਸੋ ਇਹ ਅਲੱਗ ਕੀੜਾ ਹੈ ਔਰ ਇਹ ਕਈ ਦਿਨ ਔਰ ਇਹ ਇੱਕ ਸਿੰਪਲ ਬਲੱਡ ਟੈਸਟ ਤੋਂ ਪਤਾ ਲੱਗ ਜਾਂਦਾ ਇਹਦਾ।
ਹੂੰ
ਸੋ ਜੇ ਤੁਹਾਨੂੰ ਮਿਰਗੀ ਵਰਗੇ ਦੌਰੇ ਆਉਂਦੇ ਨੇ, ਸਰੀਰ ਆਕੜ ਜਾਂਦਾ, ਮੂੰਹ ਚੋਂ ਝੱਗ ਨਿਕਲਦੀ ਹੈ, ਬੇਹੋਸ਼ ਹੋ ਕੇ ਡਿੱਗ ਜਾਂਦੇ ਹੋ, ਤਾਂ ਇਸ ਕੀੜੇ ਦਾ ਸ਼ੱਕ ਪੈਂਦਾ।
ਹੂੰ ਸੋ ਜਿਵੇਂ ਕਿ ਹੁਣ ਕਹਿ ਦਈਏ ਕਿ ਜਿਵੇਂ ਮੌਜ ਮਸਤੀ ਦੇ ਲਈ ਜਿਹੜੇ ਵਾਟਰ ਪਾਰਕ ਦੇ ਵਿੱਚ ਲੋਕੀ ਜਾਂਦੇ ਨੇ, ਕਹਿ ਦਈਏ ਕਿ ਆਪਣੀ ਜਾਨ ਜ਼ੋਖਮ ਦੇ ਵਿੱਚ ਪਾਉਂਦੇ ਨੇ, ਅਜਿਹੇ ਦੇ ਵਿੱਚ ਬਚਾਅ ਦੇ ਕੀ ਉਪਾਅ ਹੈਗੇ ਨੇ?
ਦੇਖੋ ਜੀ, ਬਿਲਕੁਲ ਵਾਟਰ ਪਾਰਕ ਵਾਲੇ ਸਾਰਿਆਂ ਨੂੰ ਮੇਰਾ ਮੈਸੇਜ ਹੈ ਕਿ ਕਲੋਰੀਨ ਦੀਆਂ, ਜੇ ਤੁਹਾਡੇ ਕੋਲ ਕਲੋਰੀਨ ਦਾ ਪਲਾਂਟ ਨਹੀਂ ਹੈਗਾ ਤੇ ਕਲੋਰੀਨ ਦੀਆਂ ਗੋਲੀਆਂ ਮਿਲਦੀਆਂ, ਉਹਦੇ ਹਿਸਾਬ ਨਾਲ ਵੀ ਤੁਸੀਂ ਪਾਣੀ ਸਾਫ਼ ਕਰ ਸਕਦੇ ਹੋ।
ਹੂੰ ਹੂੰ
ਇੱਕ ਤੁਸੀਂ ਜਿਹੜਾ ਪੂਲ ਦਾ ਮੈਨੇਜਰ ਰੱਖਣਾ ਹੈ, ਉਹ ਕੋਈ ਸਾਇੰਸ ਗ੍ਰੈਜੂਏਟ ਰੱਖ ਲਓ ਤਾਂ ਕਿ ਉਹ ਸਹੀ ਮਾਤਰਾ 'ਚ ਕਲੋਰੀਨ ਦਾ ਫੈਲਾਵ ਕਰ ਦੇਵੇ, ਪਾਣੀ 'ਚ ਕਲੋਰੀਨ ਮਿਕਸ ਕਰ ਦੇਵੇ, ਤਾਂ ਕਿ ਤੁਸੀਂ ਖਤਰੇ ਤੋਂ ਬਚ ਜਾਓ।
ਹੂੰ
ਇਹੀ ਇਲਾਜ ਹੈ। ਦੇਖੋ, ਜੇ ਸਾਨੂੰ ਪਤਾ ਹੈ ਇੱਕ ਚੀਜ਼ ਦੀ ਆਹ ਕਾਰਨ ਹੈ, ਉਹ ਕਾਰਨ ਦਾ ਨਿਵਾਰਨ ਕਰ ਲਓ, ਇਲਾਜ ਆਪਣੇ ਆਪ ਹੋ ਗਿਆ।
ਜੀ।
ਸੋ ਪਾਣੀ ਸਾਫ਼ ਕਰਨਾ ਕਲੋਰੀਨ ਨਾਲ ਇੰਨਾ ਜਿਹਾ ਕੰਮ ਹੈ।
ਹੂੰ
ਦੂਜੀ ਗੱਲ ਬਈ ਬੱਚੇ ਨਾ ਛਲਾਂਗਾ ਮਾਰਨ, ਪੇਰੈਂਟਸ ਨੂੰ ਸਮਝਾਉਣਾ ਪਏਗਾ ਵੀ ਇਹ ਬਰਸਾਤ ਦੇ ਮੌਸਮ 'ਚ, ਇਸ ਮੌਸਮ ਜਦੋਂ ਬਿਮਾਰੀਆਂ ਬਹੁਤ ਜ਼ਿਆਦਾ ਨੇ।
ਹੂੰ
ਦੇਖੋ, ਮੈਂ ਤਾਂ ਪਰਸਨਲੀ ਮੈਂ ਸਵਿਮਿੰਗ ਪੂਲ ਪ੍ਰੈਫਰ ਹੀ ਨਹੀਂ ਕਰਦਾ। ਜੇ ਸਵਿਮਿੰਗ ਪੂਲ ਦੇ ਤੁਸੀਂ ਜਾਣਾ, it should be your personal, ਤੁਹਾਡਾ ਆਪਦੇ ਘਰ ਹੋਣਾ ਚਾਹੀਦਾ, ਜਾਂ ਇੱਕ ਟੈਂਪਰੇਰੀ ਅੱਜ ਕੱਲ੍ਹ ਪੂਲ ਆਉਂਦੇ ਨੇ ਪਲਾਸਟਿਕ ਦੇ, ਉਹ ਘਰ ਲਿਆਓ, ਉਹਦੇ 'ਚ ਪਾਣੀ ਭਰੋ, ਆਪ ਤੁਸੀਂ ਆਪਣਾ ਸਾਫ਼ ਬੱਚਿਆਂ ਨੂੰ ਖਿਡਾਓ ਤੇ ਬਾਅਦ 'ਚ ਉਹਨੂੰ ਫੋਲਡ ਕਰਕੇ ਰੱਖ ਦਿਓ।
ਹੂੰ ਜੀ। ਹੂੰ ਹੂੰ ਜੀ।
ਇਹ ਹੈ ਬੈਸਟ ਤਰੀਕਾ। ਇਹ ਤਰੀਕਾ ਅਪਣਾਓ ਤੇ ਗਰਮੀਆਂ ਇੰਜੋਏ ਕਰੋ।
ਸੋ ਸ਼ੁਕਰੀਆ। ਬਾਕੀ ਇਹ ਖਾਸ ਜਾਣਕਾਰੀ ਹੈ, ਜੇਕਰ ਤੁਸੀਂ ਜਾਣਕਾਰ ਹੋਵੋਗੇ, ਜਾਗਰੂਕ ਹੋਵੋਗੇ, ਇਹ ਵੱਡੇ ਜਿਹੜੇ ਖਤਰੇ ਤੋਂ ਬਚਿਆ ਜਾ ਸਕਦਾ। ਇਹ ਨਾ ਹੋਵੇ ਕਿ ਤੁਹਾਡੀ ਮੌਜ ਮਸਤੀ ਤੁਹਾਡੇ ਹੀ ਜਿਹੜੇ ਕਿ ਉੱਪਰ ਹੈਵੀ ਹੋ ਜਾਵੇ ਜਾਂ ਫਿਰ ਤੁਹਾਨੂੰ ਇਸ ਦੁਨੀਆ ਤੋਂ ਰੁਖਸਤ ਹੋਣਾ ਪਵੇ, ਜਾਨ ਤੋਂ ਹੱਥ ਧੋਣਾ ਪਵੇ। ਸੋ ਖਾਸ ਜਾਣਕਾਰੀ ਸਾਂਝੀ ਕੀਤੀ ਹੈ, ਕਿਵੇਂ ਲੱਗੀ ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, ਚੰਡੀਗੜ੍ਹ।